Sangrur ਦੇ ਲੌਂਗੋਵਾਲ ਦੇ ਵਿੱਚ ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਉਨਤਾਲੀਵੀਂ ਬਰਸੀ ਮਨਾਈ ਜਾ ਰਹੀ ਹੈਗੀ। ਅੱਜ ਜਿਹੜਾ ਲੌਂਗੋਵਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਦੋ ਸਟੇਜਾਂ ਨੇ ਉਹ ਲੱਗੀਆਂ ਹੋਈਆਂ ਨੇਗੀਆਂ, ਜਿੱਥੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਇੱਕ ਅਲੱਗ ਸਟੇਜ ਲਗਾਈ ਗਈ ਆ, ਤਾਂ ਦੂਜੇ ਪਾਸੇ ਹੀ ਬਾਗੀ ਹੋਏ ਧੜੇ ਦੇ ਵੱਲੋਂ ਵੀ ਵੱਖਰੀ ਜਗ੍ਹਾ ਤੇ ਜਿਹੜਾ ਪ੍ਰੋਗਰਾਮ ਹੈਗਾ ਉਹ ਰੱਖਿਆ ਗਿਆ ਹੈਗਾ, ਜਿੱਥੇ ਕਿ sukhdev singh dhindsa, ਪਰਮਿੰਦਰ ਸਿੰਘ ਢੀਂਡਸਾ ਤੇ ਉਹਨਾਂ ਦੇ ਨਾਲ ਜਿਹੜੇ ਬਾਗੀ ਹੋਏ ਲੀਡਰ ਨੇਗੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਬੀਬੀ ਜਗੀਰ ਕੌਰ ਹੋਣ, ਸੁੱਚਾ ਸਿੰਘ ਛੋਟੇਪੁਰ ਉੱਥੇ ਸਟੇਜ ਦੇ ਉੱਪਰ ਦਿਖਾਈ ਦਿੱਤੇ। ਤਾਂ ਅੱਜ ਜਿਹੜਾ ਵੱਡਾ ਇਕੱਠ ਹੈਗਾ ਦੋਨਾਂ ਪਾਸਿਓਂ ਜਿਹੜਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਤਾਂ ਅੱਜ ਹੀ ਜਿਹੜਾ ਸਟੇਜ ਤੋਂ ਲੀਡਰਾਂ ਨੇ ਵੱਡੇ ਐਲਾਨ ਕੀਤੇ ਨੇਗੇ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਹੈਗਾ ਉਹ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਦੀ ਗੱਲ ਕਰ ਰਿਹਾ ਹੈਗਾ, ਕਿਉਂਕਿ ਹਰਚੰਦ ਸਿੰਘ ਲੌਂਗੋਵਾਲ ਦੇ ਜਿਹੜਾ ਬਰਸੀ ਦੇ ਮੌਕੇ ਉਹਨਾਂ ਨੇ ਐਲਾਨ ਕੀਤੇ ਨੇ। ਬਕਾਇਦਾ ਉਹਨਾਂ ਨੇ ਕਿਹਾ ਹੈਗਾ ਕਿ ਇੱਕ ਜਿਹੜੀ ਕਮੇਟੀ ਆ ਉਹ ਤਿਆਰ ਕਰਕੇ ਜਿਹੜੇ ਚੰਗੇ ਲੀਡਰ ਨੇਗੇ, ਚੰਗੇ ਲੀਡਰਾਂ ਦੀ ਜਿਹੜੀ ਚੋਣ ਕਰੇਗੀ। ਤਾਂ ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਕਿਹਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਚੰਗੇ ਲੀਡਰ ਨੇ ਉਹ ਲੋਕਾਂ ਨੂੰ ਦਿੱਤੇ ਜਾਣਗੇ। ਜਿਹੋ ਜਿਹੇ ਲੀਡਰ ਲੋਕ ਪਸੰਦ ਕਰਦੇ ਸੀ ਪਹਿਲਾਂ, ਅਕਾਲੀ ਲੀਡਰ ਨੂੰ ਜਿਸ ਤਰ੍ਹਾਂ ਲੋਕ ਦੇਖਦੇ ਸੀ, ਉਸ ਤਰ੍ਹਾਂ ਦਾ ਹੁਣ ਜਿਹੜਾ ਮਾਹੌਲ ਹੈ ਉਹ ਨਹੀਂ ਰਿਹਾ। ਅਕਾਲੀ ਲੀਡਰਾਂ ਦੇ ਵਿੱਚ ਕਾਫੀ ਤਰ੍ਹਾਂ ਦੀ ਜਿਹੜੀ ਖੜੋਤ ਆਈ ਹੈ, ਕਿਰਦਾਰ ਕੁਸ਼ੀ ਹੋਈ ਹੈਗੀ ਪਿਛਲੇ ਸਮੇਂ ਦੇ ਵਿੱਚ ਜਿਹੜੀ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਇੱਕ ਕਮੇਟੀ ਬਣਾਈ ਹੈਗੀ, ਜਿਸ ਦੇ ਵਿੱਚ ਕਿ ਜਿਹੜੀ ਇੱਕ ਕਮੇਟੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੀਡਰਾਂ ਦੀ ਚੋਣ ਕਰੂਗੀ, ਜਿਹੜਾ ਅਕਾਲੀ ਦਲ ਨੂੰ ਮੁੜ ਪੁਨਰਗਠਨ ਕਰਨ ਦੀ ਉਹਨਾਂ ਨੇ ਅੱਜ ਇੱਥੇ ਗੱਲ ਕੀਤੀ ਹੈਗੀ। ਤਾਂ ਦੋਨਾਂ ਸਟੇਜਾਂ ਦੇ ਉੱਪਰੋਂ ਇੱਕ ਦੂਜੇ ਦੇ ਖਿਲਾਫ ਵੀ ਜਿਹੜੀ ਬਿਆਨਬਾਜ਼ੀ ਦੇਖਣ ਨੂੰ ਮਿਲੀ, ਸਟੇਜਾਂ ਤੋਂ ਜਿਹੜੇ ਐਲਾਨ ਹੋਏ ਨੇ, ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਜਿਹੜਾ ਆਪਣੀ ਹੋਂਦ ਨੂੰ ਬਚਾ ਪਾਉਂਦਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।